ਕਸਬਾ ਕਾਲਾ ਸੰਘਿਆਂ ਵਿਖੇ ਪ੍ਰਧਾਨ ਬਲਵਿੰਦਰ ਸਿੰਘ ਸੰਘਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆੜ੍ਹਤੀਆਂ ਵੱਲੋਂ ਕਿਸਾਨਾਂ ਦੀ ਸ਼ਰੇਆਮ ਲੁੱਟ ਕਰਕੇ 100 ਗੱਟਿਆਂ ਦੇ ਮਗਰ 10 ਗੱਟੇ ਕੱਟ ਕੇ ਕਿਸਾਨਾਂ ਨੂੰ ਬਹੁਤ ਵੱਡੀ ਲੁੱਟ ਕੀਤੀ ਹੈ, ਜਿਸ ਨੂੰ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਜਿਹੜੇ ਆੜ੍ਹਤੀਆਂ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਉਹਨਾਂ ਆੜ੍ਹਤੀਆਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ ਤੇ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਹੱਕ ਦਿਵਾਏ ਜਾਣਗੇ। ਜੰਮੂ ਕਸ਼ਮੀਰ ਵਿਖੇ ਧਾਰਮਿਕ ਭਾਵਨਾਵਾਂ ਨੂੰ ਠੇਸ
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋਏ ਆ, ਕੀ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਇਹਦੇ ਸੰਬੰਧ ਵਿੱਚ ਅੱਜ ਇਕੱਠੇ ਹੋਏ ਹਾਂ। ਆੜ੍ਹਤੀਆਂ ਨੇ ਸਾਡੇ 100 ਮਗਰ 10 ਕੱਟੇ ਗਾਇਬ ਕਰਤੇ। ਉਹ ਆੜ੍ਹਤੀਆਂ ਨੇ, ਸੈਲਰ ਵਾਲਿਆਂ ਨੇ ਮਿਲ ਕੇ ਜ਼ਿਮੀਂਦਾਰਾਂ ਨੂੰ ਲੁੱਟਿਆ। ਉਹਦੇ ਸੰਬੰਧ ਵਿੱਚ ਅਸੀਂ ਅੱਜ ਡੀਸੀ ਨੂੰ ਮਿਲਣ ਜਾ ਰਹੇ ਹਾਂ, ਪੇਪਰ ਭਰ ਕੇ ਦੇ ਰਹੇ ਹਾਂ। ਡੀਸੀ ਨੂੰ ਬੇਨਤੀ ਕਰਨ ਜਾ ਰਹੇ ਹਾਂ ਵੀ ਇਹ ਸਾਡੇ 10 ਕੱਟੇ ਜਿਹੜੇ ਇਹਨਾਂ ਆੜ੍ਹਤੀਆਂ ਨੇ ਚੋਰੀ ਕੀਤੇ ਆ, ਸਾਨੂੰ ਦਵਾਏ ਜਾਣ। ਕਿਰਤ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਜਾ ਰਹੇ ਹਾਂ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਇਹ ਪ੍ਰਧਾਨ ਜੀ, ਜੇਕਰ ਡੀਸੀ ਸਾਹਿਬ ਨੇ ਮਸਲਾ ਹੱਲ ਨਾ ਕੀਤਾ ਤੇ ਅਗਲਾ ਜਿਹੜਾ ਪ੍ਰੋਸੈਸ ਕੀ ਆ ਜੀ?
ਡੀਸੀ ਸਾਹਿਬ ਨੂੰ ਅਸੀਂ 2 ਦਿਨ ਪਹਿਲੋਂ ਵੀ ਮਿਲੇ ਸੀ ਤੇ ਅੱਜ ਵੀ ਮਿਲ ਕੇ ਉਹਨਾਂ ਨੂੰ ਕਹਾਂਗੇ ਵੀ ਸਾਡੇ ਪੈਸੇ ਦਵਾਏ ਜਾਣ। ਨਹੀਂ ਦਵਾਉਣਗੇ ਤਾਂ ਫਿਰ ਕੋਈ ਸਖਤ ਫੈਸਲਾ ਲਿਆ ਜਾਵੇਗਾ, ਕਈ ਰੋਡ ਜਾਮ ਕੀਤਾ ਜਾਵੇਗਾ।